ਇਹ ਤਸਵੀਰਾਂ ਨੇ ਖੰਨਾ ਵਿਖੇ ਵਾਪਰੇ ਭਿਆਨਕ ਸੜਕੀ ਹਾਦਸੇ ਦੀਆਂ, ਜਿਸ ਵਿੱਚ ਇੱਕ ਛੱਬੀ ਸਾਲਾ ਮਹਿਲਾ ਡਾਕਟਰ ਦੀ ਜਾਨ ਚਲੀ ਗਈ। ਮ੍ਰਿਤਕ ਮਹਿਲਾ ਡਾਕਟਰ ਦੀ ਪਹਿਚਾਣ ਲਵਨੀਸ਼ ਕੌਰ ਚੌਹਾਨ ਵਾਸੀ ਫਿਰੋਜ਼ਪੁਰ ਵਜੋਂ ਹੋਈ ਹੈ, ਜੋ ਕਿ ਇਸ ਸਮੇਂ ਖੰਨਾ 'ਚ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ ਤੇ ਇੱਕ ਨਿੱਜੀ ਹਸਪਤਾਲ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਡਾਕਟਰ ਲਵਨੀਸ਼ ਕੌਰ ਜਦੋਂ ਹਸਪਤਾਲ ਵਿੱਚੋਂ ਆਪਣੀ ਡਿਊਟੀ ਖਤਮ ਕਰਕੇ ਵਾਪਸ ਆਪਣੇ ਘਰ ਜਾ ਰਹੀ ਸੀ ਤਾਂ ਨੈਸ਼ਨਲ ਹਾਈਵੇ ਖੰਨਾ ਤੇ ਸੜਕ ਪਾਰ ਕਰਦੇ ਸਮੇਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਨਾਲ ਉਕਤ ਮਹਿਲਾ ਡਾਕਟਰ ਸਰਵਿਸ ਰੋਡ ਤੇ ਆ ਡਿੱਗੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਫਿਲਹਾਲ ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਸਥਿਤੀ ਦਾ ਜਾਇਜ਼ਾ ਲੈਂਦਿਆਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅ, ਗੱਲ ਸਰ, ਆਪਣਾ ਜਿਹੜਾ ਭੱਟੀਆਂ ਮੇਨ ਹਾਈਵੇ ਆ ਦਿੱਲੀ ਵਾਲਾ, ਉਹਦੇ ਉੱਤੇ ਕੁੜੀ ਇਹ ਸਵੇਰੇ ਅ, ਆਪਣੀ ਜੌਬ ਲਈ ਜਾ ਰਹੀ ਸੀ ਤੇ ਉਹਦੀ ਉੱਥੇ ਅ, ਗੱਡੀ ਹਿੱਟ ਕਰ ਗਈ ਕੁੜੀ ਦੇ ਵਿੱਚ ਤੇ ਮੌਕੇ ਤੇ ਹੀ ਇਸ ਕੁੜੀ ਦੀ ਮੇਬੀ ਸ਼ਾਇਦ ਡੈਥ ਹੋ ਗਈ ਸੀ।
ਕੁਝ ਪਤਾ ਲੱਗਿਆ ਕੌਣ ਸੀ?
ਕੁੜੀ ਇਹ ਜਿੱਥੇ ਕੁ ਤੱਕ ਪਤਾ ਲੱਗਿਆ ਸਾਨੂੰ ਵੀ ਇਹ ਆਪਣਾ ਭੱਟੀਆਂ ਰੈਂਟ ਤੇ ਰਹਿੰਦੀ ਸੀ ਕੁੜੀ, ਤੇ ਵੈਸੇ ਪਿੱਛੋਂ ਕਹਿੰਦੇ ਵੀ ਮੇਬੀ ਸ਼ਾਇਦ ਪਠਾਨਕੋਟ ਵਗੈਰਾ ਦੀ ਹੈ ਕੁੜੀ।
ਤੇ ਕੀ ਕੰਮ ਕੀ ਕਰਦੀ ਸੀ?
ਕੰਮ ਇਹ ਡਾਕਟਰ ਸੀਗੀ ਖੰਨਾ ਨਰਸਿੰਗ ਹੋਮ ਦੇ ਵਿੱਚ ਕੁੜੀ।
ਐਮਬੀਬੀਐਸ ਤੇ ਐਮਬੀਬੀਐਸ?
ਜੀ ਜੀ ਜੀ।
ਗੱਡੀ ਵਗੈਰਾ ਤੇਜ਼ ਸੀਗੀ ਜਦੋਂ ਹੋਇਆ?
ਗੱਡੀ ਦਾ ਸਰ ਹੁਣ ਦੇਖੋ ਮੌਕੇ ਤੇ ਆਪਾਂ ਹੈ ਨਹੀਂ ਸੀ ਵੀ ਤੇਜ਼ ਸੀ ਜਾਂ ਨਹੀਂ, ਉਹਦੇ ਬਾਰੇ ਕੁਝ ਪਤਾ ਨਹੀਂ ਜੀ। ਹਾਂਜੀ।
ਅੱਛਾ, ਤੇ ਘਰ ਦੇ ਵਗੈਰਾ ਇਹਦੇ ਤੇ ਆਏ ਨੇ?
ਨਹੀਂ ਨਹੀਂ, ਹਜੇ ਕੋਈ ਨਹੀਂ ਆਇਆ ਹੈਗਾ। ਹੁਣ ਮਤਲਬ ਅਸੀਂ ਆਏ ਸੀਗੇ ਦੇਖਣ ਵੀ ਕਿਤੇ ਸਾਡੇ ਕੋਈ ਨਜ਼ਦੀਕੀ ਨਾ ਹੋਣ ਜਾਂ ਕਿਵੇਂ ਵੀ ਆ, ਤਾਂ ਇੱਥੋਂ ਡਾਕਟਰ ਸਾਹਿਬ ਤੋਂ ਪਤਾ ਲੱਗਿਆ ਵੀ ਕੋਈ ਅ, ਲਵਨੀਸ਼ ਨਾਮ ਆ ਕੁੜੀ ਦਾ।
ਸਰ, ਇੱਕ ਅ, ਲੜਕੀ ਆਈ ਲੈ ਕੇ, ਲਵਿਸ਼ ਚੌਹਾਨ ਨਾਮ ਹੈ ਉਹਦਾ, ਤੇ ਉਹਦੀ ਸਰ ਬੋਡੀ ਆਈ ਸੀ ਆਪਣੇ ਕੋਲ, ਲੈ ਕੇ ਆਇਆ ਸੀ ਮਾਰਨਿੰਗ ਦੇ ਵਿੱਚ ਥੋੜੀ ਦੇਰ ਪਹਿਲਾਂ, ਤੇ ਸਰ ਉਹਦਾ ਐਕਸੀਡੈਂਟ ਹੋਇਆ ਕੁੜੀ ਦਾ। ਸਰ ਇਹ ਡਾਕਟਰ, ਕੁੜੀ ਡਾਕਟਰ ਹੈ, ਰਣਜੀਤ ਖੰਨਾ ਜੀ ਦੇ ਉੱਥੇ ਆਪਣੇ ਖੰਨਾ ਨਰਸਿੰਗ ਹੋਮ 'ਚ ਲੱਗੀ ਹੋਈ ਹੈ, ਤੇ ਨਾਈਟ ਡਿਊਟੀ ਕਰਕੇ ਸਰ ਆਪਣੇ ਘਰ ਜਾ ਰਹੀ ਸੀ ਕੁੜੀ ਇਹ, ਤੇ ਔਨ the road ਇਹਦਾ ਐਕਸੀਡੈਂਟ ਹੋ ਗਿਆ। ਜੀ ਸਰ, ਬਰੋਡ ਡੈਡ ਲੈ ਕੇ ਆਏ ਨੇ ਆਪਣੇ ਪਾਸ, ਤੇ ਜਦੋਂ ਲੈ ਕੇ ਨੇ ਬਰੋਡ ਡੈਡ ਸੀਗੀ, ਕੋਈ ਉਹਦੀ ਪਲਸ ਨਹੀਂ ਸੀ, ਕੋਈ ਬੀਪੀ ਨਹੀਂ ਸੀਗਾ, ਈਸੀਜੀ ਗੱਡੀ ਉਹ ਫਲੈਟ ਲਾਈਨ, ਤੇ ਆਪਾਂ ਮੋਰਚਰੀ ਦੇ ਵਿੱਚ ਰੱਖਤੀ ਹੈ, ਬੋਡੀ ਸ਼ਿਫਟ ਕਰਤੀ ਹੈ ਤੇ ਰੁਕਾ ਭੇਜਤਾ ਸਰ ਪੁਲਿਸ ਵਾਲਿਆਂ ਨੂੰ ਆਪਾਂ। ਸਰ ਇਹ ਛੱਬੀ ਈਅਰ ਓਲਡ ਫੀਮੇਲ ਹੈ, ਰਹਿਣੇ ਵਾਲੇ ਫਿਰੋਜ਼ਪੁਰ ਦੇ ਨੇ, ਪਰ ਹੁਣੇ ਰਹਿ ਰਹੇ ਸੀਗੇ ਭੱਟੀਆਂ।
ਇਹ ਤਸਵੀਰਾਂ ਨੇ ਖੰਨਾ ਵਿਖੇ ਵਾਪਰੇ ਭਿਆਨਕ ਸੜਕੀ ਹਾਦਸੇ ਦੀਆਂ, ਜਿਸ ਵਿੱਚ ਇੱਕ ਛੱਬੀ ਸਾਲਾ ਮਹਿਲਾ ਡਾਕਟਰ ਦੀ ਜਾਨ ਚਲੀ ਗਈ। ਮ੍ਰਿਤਕ ਮਹਿਲਾ ਡਾਕਟਰ ਦੀ ਪਹਿਚਾਣ ਲਵਨੀਸ਼ ਕੌਰ ਚੌਹਾਨ ਵਾਸੀ ਫਿਰੋਜ਼ਪੁਰ ਵਜੋਂ ਹੋਈ ਹੈ, ਜੋ ਕਿ ਇਸ ਸਮੇਂ ਖੰਨਾ 'ਚ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ ਤੇ ਇੱਕ ਨਿੱਜੀ ਹਸਪਤਾਲ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੀ ਸੀ।
ਦੱਸਿਆ ਜਾ ਰਿਹਾ ਹੈ ਕਿ ਡਾਕਟਰ ਲਵਨੀਸ਼ ਕੌਰ ਜਦੋਂ ਹਸਪਤਾਲ ਵਿੱਚੋਂ ਆਪਣੀ ਡਿਊਟੀ ਖਤਮ ਕਰਕੇ ਵਾਪਸ ਆਪਣੇ ਘਰ ਜਾ ਰਹੀ ਸੀ ਤਾਂ ਨੈਸ਼ਨਲ ਹਾਈਵੇ ਖੰਨਾ ਤੇ ਸੜਕ ਪਾਰ ਕਰਦੇ ਸਮੇਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਨਾਲ ਉਕਤ ਮਹਿਲਾ ਡਾਕਟਰ ਸਰਵਿਸ ਰੋਡ ਤੇ ਆ ਡਿੱਗੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਫਿਲਹਾਲ ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਸਥਿਤੀ ਦਾ ਜਾਇਜ਼ਾ ਲੈਂਦਿਆਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।